ਕਿ ਸਵੇਰੇ ਸਵੇਰੇ ਇੱਕ ਟਰੱਕ ਜੋ ਆ ਰੁੱਖ ਦੇ ਵਿੱਚ ਜਾ ਵੱਜਾ ਔਰ ਗੱਲਬਾਤ ਕਰਦੇ ਆ ਕਿ ਕਾਰਨ ਕੀ ਬਣਿਆ। ਪਹਿਲੇ ਤਾਂ ਤੁਹਾਨੂੰ ਦੱਸ ਦਈਏ ਕਿ ਸੜਕ ਜੋ ਆ ਜਗ੍ਹਾ ਜਗ੍ਹਾ ਤੋਂ ਟੁੱਟੀ ਹੋਈ ਆ ਔਰ ਲੋਕ ਖੱਡੇ ਬਚਾਉਣ ਦੇ ਚੱਕਰ ਦੇ ਵਿੱਚ ਆਪਣੀ ਗੱਡੀ ਜਿਹੜੀ ਆ ਉਹ ਉਲਝਾ ਬੈਠਦੇ ਆ ਔਰ ਬਹੁਤ ਸਾਰੀਆਂ ਗੱਡੀਆਂ ਸੜਕ ਟੁੱਟੀ ਹੋਣ ਕਾਰਨ, ਜੇ ਦੱਸ ਦਈਏ ਤਾਂ ਇਹ ਸੜਕ ਉਹ ਹੈ ਜੋ ਮੋਹਾਲੀ ਚੰਡੀਗੜ੍ਹ ਤੋਂ ਫਤਿਹਗੜ੍ਹ ਸਾਹਿਬ ਨੂੰ ਜਾ ਰਹੀ ਆ ਔਰ ਫਤਿਹਗੜ੍ਹ ਸਾਹਿਬ ਨੂੰ ਜਾਣ ਵਾਸਤੇ ਇਹ ਸੜਕ ਹਰ ਜਗ੍ਹਾ ਤੁਹਾਨੂੰ ਟੁੱਟੀ ਮਿਲੇਗੀ। ਔਰ ਗੱਲਬਾਤ ਕਰਦੇ ਆ ਭਰਾਵਾਂ ਨਾਲ ਕਿ ਕਾਰਨ ਕੀ ਬਣਿਆ, ਕਿਉਂ ਇਹ ਹਾਦਸਾ ਵਾਪਰਿਆ ਔਰ ਸੜਕ ਵੀ ਜਗ੍ਹਾ ਜਗ੍ਹਾ ਤੋਂ ਟੁੱਟੀ ਆ, ਇਸ ਬਾਰੇ ਵੀ ਜਾਣਕਾਰੀ ਹੋਵੇਗੀ। ਔਰ ਗੱਲਬਾਤ ਕਰਦੇ ਆ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਰਾ ਜੀ, ਕੀ ਕਾਰਨ ਕੀ ਹੋ ਗਿਆ ਜੀ?
ਬਸ ਗੱਡੀ ਪਤਾ ਨਹੀਂ, ਡਰਾਈਵਰ ਦੱਸ ਰਿਹਾ, ਕਹਿੰਦਾ ਬੜੇ ਮੂਹਰੇ ਕਾਰ ਵਾਲਾ ਕੋਈ ਘੁਮਾ ਗਿਆ।
ਅੱਛਾ, ਜਿਵੇਂ ਝਾਕਾ ਲੱਗ ਗਿਆ।
ਮੰਨ ਲਓ ਜਿਵੇਂ ਆਪਾਂ ਇੱਕ ਲਖਤ ਮੂਹਰੇ ਆ ਜਾਵੇ ਚੀਜ਼, ਬੇਕੰਟਰੋਲ ਹੋ ਜਾਵੇ ਹੋਰ।
ਹਾਂ ਹਾਂ ਤੇ ਇਹ ਬਚਾਅ ਹੋ ਗਿਆ ਹੁਣ ਡਰਾਈਵਰ ਤੇ?
ਹਾਂ, ਡਰਾਈਵਰ ਦਾ ਹਸਪੀਟਲ ਥੋੜ੍ਹੇ ਪਛੜੇ ਪੁਛੜੇ ਕਹਿੰਦਾ ਦੱਬ ਗਈ ਆ ਸਟੇਰਿੰਗ।
ਅੱਛਾ, ਦਬ ਲੱਗੀ ਏ।
ਹਾਂ ਹਾਂ, ਤਾਂ ਆਪ ਮਰੇ ਉੱਤੇ ਲੱਗੀ ਆ।
ਤੇ ਕਿੱਥੋਂ ਇਹ ਗੱਡੀ, ਕਿਹੜੀ ਜਗ੍ਹਾ ਤੋਂ?
ਆਪਣੇ ਗੋਬਿੰਦਗੜ੍ਹ ਤੋਂ ਹੀ ਗੱਡੀ ਆ।
ਗੋਬਿੰਦਗੜ੍ਹ ਤੋਂ ਹੈ।
ਅਹ ਆਪਣਾ ਏਰੀਆ ਦਾ ਰਾ- ਜ- ਇੱਧਰ ਪਟਿਆ ਜ਼ਿਲ੍ਹਾ ਪਟਿਆਲਾ ਹੈ, ਫਤਿਹ ਆਪਣਾ ਰਾਜਪੁਰੇ ਕੋਲ ਆਪਣਾ। ਮੈਂ ਤਾਂ ਗੱਡੀ ਆਪ ਮੇਰੀ ਗੱਡੀ ਮੇਰੀ ਆਪਣੀ ਉਹ ਹੈ ਇਹ।
ਇਹ ਕਦੋਂ ਦੀ ਗੱਲ ਹੈ? ਇਹ ਗੱਡੀ ਤੁਹਾਡੀ ਏ?
ਹਾਂਜੀ ਹਾਂਜੀ, ਗੱਡੀ ਮੇਰੀ।
ਕਦੋਂ ਦੀ ਗੱਲ ਹੈ?
ਇਹ ਰਾ- ਹੁਣੇ ਹੋਈ ਆ, ਘੰਟਾ ਕੁ ਪਹਿਲਾਂ ਕਹਿ ਰਿਹਾ, ਬਾਕੀ ਮੈਨੂੰ ਤਾਂ ਹੁਣੇ ਸਾਢੇ ਕੁ ਛੇ ਵਜੇ ਫੋਨ ਆਇਆ।
ਠੀਕ ਹੈ, ਤੇ ਡਰਾਈਵਰ ਕੱਲਾ ਸੀਗਾ?
ਹੂੰ, ਡਰਾਈਵਰ ਕਰ ਲਈ।
ਅੱਛਾ, ਕਨੈਕਟਰ ਨਹੀਂ ਸੀ ਨਾਲ?
ਨਹੀਂ, ਕਨੈਕਟਰ ਤਾਂ ਨਹੀਂ ਹੁੰਦੇ ਨਾਲ। ਹਾਂਜੀ।
ਤੇ ਡਰਾਈਵਰ ਦਾ ਤਾਂ ਬ- ਬਾਕੀ ਬਚਾਅ ਹੈ, ਸੱਟ ਥੋੜੀ ਬਹੁਤੀ ਪਸਲੀਆਂ ਵਗੈਰਾ ਦੀ ਹੈ।
ਹਾਂ ਹਾਂ, ਆ ਫੋਨ ਆਇਆ ਮੈਨੂੰ ਉਹਦੇ ਭਰਾ ਦਾ, ਕਹਿੰਦਾ ਵੀ ਹਸਪੀਟਲ ਕੋਈ ਪਛੜੇ ਪੁਛੜੇ ਦਬੀ ਹੋਈ, ਹੋਰ ਕੁਛ ਨਹੀਂ ਏਦਾਂ ਵੀ ਸੱਟਾਂ ਸੁੱਟਾਂ ਬਹੁਤੀਆਂ।
ਠੀਕ ਹੈ, ਠੀਕ ਹੈ। ਤੇ ਗੱਡੀ ਦਾ ਤਾਂ ਨੁਕਸਾਨ ਖਾਸਾ ਹੀ ਹੋ ਗਿਆ।
ਗੱਡੀ ਦਾ ਤਾਂ ਬਹੁਤ ਜ਼ਿਆਦਾ
ਮੈਂ ਕੈਮਰਾਮੈਨ ਨੂੰ ਕਹਾਂਗਾ ਅੱਗੇ ਹੋ ਕੇ ਗੱਡੀ ਦੀਆਂ ਤਸਵੀਰਾਂ, ਔਰ ਗੱਡੀ ਇਸ ਵੇਲੇ ਤੇ ਬਿਲਕੁਲ ਹੀ ਅੱਗੋਂ ਹੈ ਨਾ ਖਤਮ ਹੋ ਗਈ ਅੱਗੋਂ।
ਖਤਮ ਆ, ਬਹੁਤ ਹੀ ਖਤਮ ਆ ਗੱਡੀ।
ਔਰ ਜੇ ਗੱਲਬਾਤ ਕਰ ਦਈਏ ਤਾਂ ਇਹ ਇਸ ਵੇਲੇ ਫਤਿਹਗੜ੍ਹ ਸਾਹਿਬ ਦੇ ਰੋਡ ਤੇ ਆ, ਜਦੋਂ ਚੁੰਨੀ ਨੂੰ ਜਾਂਦੇ ਆ ਔਰ ਮੋਹਾਲੀ ਚੰਡੀਗੜ੍ਹ ਤੋਂ ਜਾਂਦੇ ਆ ਇਹ ਹਾਦਸਾ ਵਾਪਰਿਆ। ਔਰ ਡਰਾਈਵਰ ਦੇ ਕਹਿਣ ਮੁਤਾਬਕ ਜਿਵੇਂ ਕਾਰ ਵਾਲੇ ਨੇ ਇੱਕਦਮ ਥੋੜੀ ਜਿਹੀ ਅੱਗੇ ਕੱਟ ਕਰ ਦਿੱਤੀ ਆ ਤਾਂ ਉਸ ਨੂੰ ਝਾਕਾ ਲੱਗ ਗਿਆ ਔਰ ਇਸ ਕਰਕੇ ਸੱਟਾਂ ਜਿਹੜੀਆਂ ਉਹ ਡਰਾਈਵਰ ਦੇ ਜ਼ਰੂਰ ਲੱਗੀਆਂ ਨੇ ਤੇ ਕੱਟ ਮਾਰ ਗਿਆ ਕਾਰ ਵਾਲਾ ਔਰ ਗੱਡੀ ਪਲਟੀ ਨਹੀਂ ਆ, ਪਰ ਗੱਡੀ ਦਾ ਅੱਗੋਂ ਰੁੱਖ ਨਾਲ ਵਜਨ ਕਰਕੇ ਨੁਕਸਾਨ ਹੋ ਗਿਆ।
ਕੱਟ ਮਾਰ ਗਿਆ ਕਾਰ ਵਾਲਾ ਕੱਟ।
ਔਰ ਪਹਿਲਾਂ ਵੀ ਅਸੀਂ ਸਰਕਾਰ ਨੂੰ ਕਹਿ ਚੁੱਕੇ ਆ ਕਿ ਵੱਡੇ ਪੁਰਾਣੇ ਰੁੱਖ ਜਿਹੜੇ ਆ, ਜਿਨ੍ਹਾਂ ਦਾ ਕੋਈ ਫਾਇਦਾ ਨਹੀਂ, ਜਿਨ੍ਹਾਂ ਦੀ ਆਕਸੀਜਨ ਘੱਟ ਹੈ, ਉਹਨਾਂ ਰੁੱਖਾਂ ਨੂੰ ਜ਼ਰੂਰ ਕੱਟਣਾ ਚਾਹੀਦਾ। ਇਹ ਸੁੱਕੇ ਰੁੱਖ ਨੇ, ਪੁਰਾਣੀਆਂ ਟਾਹਲੀਆਂ ਨੇ ਔਰ ਨਵੇਂ ਆਕਸੀਜਨ ਵਾਲੇ ਰੁੱਖ ਲਗਾਉਣੇ ਚਾਹੀਦੇ ਆ। ਜੇ ਕਦੀ ਕੋਈ ਗੱਡੀ ਵੱਜ ਜਾਂਦੀ ਆ ਤਾਂ ਗੱਡੀ ਵਾਲੇ ਦਾ ਬਚਾਅ ਹੋ ਸਕੇ, ਗੱਡੀ ਦਾ ਬਚਾਅ ਹੋ ਸਕੇ। ਲੇਕਿਨ ਸਰਕਾਰਾਂ ਕਿੱਥੇ ਸੁਣਦੀਆਂ? ਸਰਕਾਰਾਂ ਨੂੰ ਆਪਣੀ ਜ਼ਰੂਰਤ ਹੈ ਤਾਂ ਫੇਰ ਵੱਡੇ ਵੱਡੇ ਰੁੱਖ ਵੱਢ ਲੈਂਦੇ ਆ, ਲੇਕਿਨ ਇਹਨਾਂ ਰੁੱਖਾਂ ਕਰਕੇ ਗੱਡੀ ਦਾ ਕਿੰਨਾ ਨੁਕਸਾਨ ਹੋ ਗਿਆ। ਜੇ ਛੋਟੇ ਰੁੱਖ ਹੁੰਦੇ ਆਕਸੀਜਨ ਵਾਲੇ ਤਾਂ ਗੱਡੀ ਦਾ ਬਚਾਅ ਹੋ ਜਾਣਾ ਸੀ, ਗੱਡੀ ਬੜੀ ਹੱਦ ਨਾਲ ਹੇਠਾਂ ਉਤਰ ਜਾਂਦੀ। ਲੇਕਿਨ ਦੱਸ ਦਈਏ ਕਿ ਬਹੁਤ ਸਾਰੇ ਗਲਤੀਆਂ ਸਰਕਾਰਾਂ ਦੀਆਂ ਚੱਲਦੀਆਂ ਨੇ ਔਰ ਸਰਕਾਰਾਂ ਸੜਕਾਂ ਦੇ ਪੈਚ ਵਰਕ ਨਹੀਂ ਕਰਵਾ ਸਕਦੀਆਂ। ਇਹ ਵੱਡੇ ਰੁੱਖ ਵੱਡੇ ਹੋਣ ਇਹਨਾਂ ਰੁੱਖਾਂ ਦੇ ਪੈਸਿਆਂ ਨਾਲ ਸੜਕਾਂ ਦੇ ਪੈਚ ਵਰਕ ਹੋ ਜਾਂਦੇ ਆ। ਲੇਕਿਨ ਫਿਰ ਵੀ ਨਕਮੀਆਂ ਤੋਂ ਨਕਮੀਆਂ ਸਰਕਾਰਾਂ ਆਉਂਦੀਆਂ ਜਾ ਰਹੀਆਂ, ਕੋਈ ਸੁਣਵਾਈ ਨਹੀਂ ਲੋਕਾਂ ਦੀ, ਕੋਈ ਹਾਲਾਤ ਨਹੀਂ। ਅੱਗੇ ਸਭਾ ਚੱਲਣੀਆਂ ਨੇ, ਤਾਂ ਦੱਸ ਦਈਏ ਫਤਿਹਗੜ੍ਹ ਸਾਹਿਬ ਦੇ ਰੋਡ ਦੇ ਹਾਲਾਤ ਲਗਾਤਾਰ ਜਗ੍ਹਾ ਜਗ੍ਹਾ ਤੋਂ ਟੁੱਟੇ ਹੋਏ ਆ ਔਰ ਲੋਕ ਬਹੁਤ ਪਰੇਸ਼ਾਨ ਨੇ। ਫਿਲਹਾਲ ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਇਸ ਬਾਰੇ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ। ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।